Student, welcome to Bright Future Academy. ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਆਪਾਂ ਕਰੀ ਸੀ ਸਵਰ ਧੁਨੀਆਂ ਦੀ ਥਿਊਰੀ, ਅੱਜ ਆਪਾਂ ਕਰਨ ਜਾ ਰਹੇ ਹਾਂ ਇਹਨਾਂ ਦੇ 30 MCQ। ਸੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਫਸਟ MCQ। First MCQ ਹੈ, ਸਵਰ ਧੁਨੀਆਂ ਕਿੰਨੀਆਂ ਹੁੰਦੀਆਂ ਹਨ? Option A 5, option B 6, option C 10, option D 8। ਤਾਂ ਇਹ ਹੁੰਦੀਆਂ ਹਨ 10। ਕਿਹੜੀਆਂ-ਕਿਹੜੀਆਂ ਹੁੰਦੀਆਂ ਹਨ? ਐੜਾ ਮੁਕਤਾ, ਐੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ, ਊੜੇ ਨੂੰ ਔਂਕੜ, ਊੜੇ ਨੂੰ ਦੁਲੈਂਕੜ, ਈੜੀ ਨੂੰ ਲਾਂ, ਐੜੇ ਨੂੰ ਦੁਲਾਵਾਂ, ਊੜਾ ਖੁੱਲ੍ਹਾ ਮੂੰਹ, ਐੜੇ ਨੂੰ ਕਨੋੜਾ। ਹਾਂਜੀ, ਇਸੇ ਤਰ੍ਹਾਂ ਅੱਜ ਦਾ ਆਪਣਾ ਸੈਕਿੰਡ ਪ੍ਰਸ਼ਨ। ਇਸ ਤਰ੍ਹਾਂ ਅੱਜ ਦਾ ਆਪਣਾ ਸੈਕਿੰਡ ਕੁਐਸਚਨ, ਕੱਕਾ ਇੱਕ ਸਵਰ ਹੈ ਜਾਂ ਵਿਅੰਜਨ? ਕੱਕਾ ਧੁਨੀ ਕੀ ਹੈ? ਆਪਸ਼ਨ ਏ ਸਵਰ ਹੈ, ਆਪਸ਼ਨ ਬੀ ਵਿਅੰਜਨ ਹੈ, ਜਾਂ ਦੋਵੇਂ ਹੈ, ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੱਕਾ ਧੁਨੀ ਇੱਕ ਵਿਅੰਜਨ ਹੈ। ਹਾਂਜੀ, ਇਸ ਤਰ੍ਹਾਂ ਦਾ ਆਪਣਾ ਤੀਸਰਾ ਪ੍ਰਸ਼ਨ, ਹੇਠ ਦਿੱਤਿਆਂ ਵਿੱਚੋਂ ਕਿਹੜਾ ਸਵਰ ਨਹੀਂ ਹੈ? ਆਪਸ਼ਨ ਏ ਈੜੀ, ਆਪਸ਼ਨ ਬੀ ਊੜਾ, ਆਪਸ਼ਨ ਸੀ ਖੱਖਾ, ਆਪਸ਼ਨ ਡੀ ਈੜੀ ਨੂੰ ਲਾਂ। ਤਾਂ ਇਹਨਾਂ ਵਿੱਚੋਂ ਕਿਹੜਾ ਸਵਰ ਨਹੀਂ ਹੈ? ਤਾਂ option C is the right answer, ਕਿਉਂਕਿ ਖੱਖਾ ਇੱਕ ਵਿਅੰਜਨ ਧੁਨੀ ਹੈ। ਅੱਜ ਦਾ ਆਪਣਾ ਫੋਰਥ ਕੁਐਸਚਨ, ਫੋਰਥ ਕੁਐਸਚਨ ਵਿੱਚ ਪੁੱਛਿਆ ਗਿਆ ਹੈ, ਸਵਰ ਕਿਵੇਂ ਉਚਾਰਨ ਹੁੰਦੇ ਹਨ? ਆਪਸ਼ਨ ਏ ਰੁਕਾਵਟ ਹਵਾਵਾਂ ਦੇ ਸਾਥ, ਹਵਾਵਾਂ ਰੁਕ ਕੇ, ਜ਼ੁਬਾਨ ਦੇ ਸਾਥ ਜਾਂ ਦੋਵੇਂ। ਤਾਂ option A is the right answer, ਬਿਨਾਂ ਰੁਕਾਵਟ ਹਵਾਵਾਂ ਦੇ ਸਾਥ, ਯਾਨੀ ਕਿ ਜਿਹੜੀ ਬਿਨਾਂ ਰੁਕੇ ਆਵਾਜ਼ ਬਾਹਰ ਆਉਂਦੀ ਹੈ, ਉਹਨਾਂ ਨੂੰ ਆਪਾਂ ਸਵਰ ਕਹਿੰਦੇ ਹਾਂ। ਅੱਗੇ ਅੱਜ ਦਾ ਆਪਣਾ ਫਿਫਥ ਨੰਬਰ ਕੁਐਸਚਨ, ਪੰਜਾਬੀ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ? ਤਾਂ ਆਪਸ਼ਨ ਏ 35, ਆਪਸ਼ਨ ਬੀ 32, ਆਪਸ਼ਨ ਸੀ 33, ਆਪਸ਼ਨ ਡੀ 40। ਤਾਂ ਇਹ ਹੈ 32, ਕਿਉਂਕਿ ਆਪਣੀ ਪੰਜਾਬੀ ਵਿੱਚ 32 ਵਿਅੰਜਨ ਤੇ ਤਿੰਨ ਸਵਰ ਹਨ, ਤਾਂ ਹੀ 35 ਬਣਦੀ ਹੈ। ਅੱਜ ਦਾ ਆਪਣਾ ਸਿਕਸਥ ਨੰਬਰ ਕੁਐਸਚਨ, ਅੱਜ ਦਾ ਟੌਪਿਕ ਆਪਾਂ ਕਰ ਰਹੇ ਹਾਂ ਕਵਰ। ਸਿਕਸਥ ਨੰਬਰ ਕੁਐਸਚਨ, ਐੜਾ ਧੁਨੀ ਕਿਸ ਤਰ੍ਹਾਂ ਦੀ ਹੈ? ਲਘੂ ਹੈ, ਦੀਰਘ ਹੈ ਜਾਂ ਖੰਡੀ ਹੈ ਜਾਂ ਅਖੰਡੀ? ਤਾਂ ਐੜਾ ਧੁਨੀ ਹੈ ਲਘੂ ਧੁਨੀ। ਅੱਜ ਦਾ ਸੈਵਨਥ ਕੁਐਸਚਨ, ਹੇਠ ਦਿੱਤਿਆਂ ਵਿੱਚੋਂ ਕਿਹੜਾ ਸਵਰ ਦੀਰਘ ਹੈ? ਆਪਸ਼ਨ ਏ ਈੜੀ, ਆਪਸ਼ਨ ਬੀ ਐੜਾ, ਆਪਸ਼ਨ ਸੀ ਐੜਾ, ਆਪਸ਼ਨ ਡੀ ਊੜਾ। ਇਹਨਾਂ ਵਿੱਚੋਂ ਕਿਹੜਾ ਦੀਰਘ ਹੈ? Option A is the right answer, ਈੜੀ। ਸੌਰੀ, ਬਾਈ ਮਿਸਟੇਕ, ਬੀ ਆਏਗਾ, ਐੜਾ, ਐੜਾ ਮੁਕਤਾ ਦੀਰਘ ਹੈ। ਅੱਗੇ ਆਪਣਾ 8 ਨੰਬਰ ਕੁਐਸਚਨ, ਈੜੀ ਨੂੰ ਲਾਂ ਧੁਨੀ ਕਿਸ ਤਰ੍ਹਾਂ ਦੀ ਹੈ? ਆਪਸ਼ਨ ਏ ਲਘੂ ਹੈ, ਆਪਸ਼ਨ ਬੀ ਦੀਰਘ ਹੈ, ਆਪਸ਼ਨ ਸੀ ਖੰਡੀ ਹੈ, ਆਪਸ਼ਨ ਡੀ ਅਖੰਡੀ ਹੈ। ਤਾਂ ਇਹ ਦੀਰਘ ਧੁਨੀ ਹੈ। ਕੱਲ੍ਹ ਆਪਾਂ ਇਸ ਦੀ ਥਿਊਰੀ ਕੀਤੀ ਸੀ ਡਿਟੇਲ ਦੇ ਵਿੱਚ, ਅੱਜ ਆਪਾਂ ਇਸ ਦੇ ਕੁਐਸਚਨ ਕਰ ਰਹੇ ਹਾਂ। ਇਸ ਤਰ੍ਹਾਂ ਅੱਜ ਦਾ ਨੌਵਾਂ ਕੁਐਸਚਨ, ਲਘੂ ਅਤੇ ਦੀਰਘ ਸਵਰਾਂ ਵਿੱਚ ਕੀ ਅੰਤਰ ਹੁੰਦਾ ਹੈ? ਆਪਸ਼ਨ ਏ ਉਚਾਰਨ ਸਮਾਂ, ਆਪਸ਼ਨ ਬੀ ਅੱਖਰ, ਆਪਸ਼ਨ ਸੀ ਵਿਅੰਜਨ, ਆਪਸ਼ਨ ਡੀ ਕੋਈ ਵੀ ਨਹੀਂ। ਤਾਂ ਇਸ ਦਾ ਆਨਸਰ ਹੈ ਏ ਉਚਾਰਨ ਸਮਾਂ। ਇਸੇ ਤਰ੍ਹਾਂ ਅੱਜ ਦਾ ਆਪਣਾ 10ਵਾਂ ਕੁਐਸਚਨ, ਊੜਾ ਧੁਨੀ ਕਿਸ ਕਿਸਮ ਦੀ ਹੈ? ਆਪਸ਼ਨ ਏ ਲਘੂ ਹੈ, ਆਪਸ਼ਨ ਬੀ ਦੀਰਘ ਹੈ, ਆਪਸ਼ਨ ਸੀ ਅਖੰਡੀ ਹੈ, ਆਪਸ਼ਨ ਡੀ ਖੰਡੀ ਹੈ। ਤਾਂ ਊੜਾ ਧੁਨੀ ਇੱਕ ਲਘੂ ਧੁਨੀ ਹੈ। ਇਸ ਤਰ੍ਹਾਂ ਅੱਜ ਦਾ ਆਪਣਾ ਆਪਾਂ ਅੱਗੇ 10 ਕਰੇ ਸੀ 11 ਨੰਬਰ ਕੁਐਸਚਨ, ਹੇਠ ਦਿੱਤਿਆਂ ਵਿੱਚੋਂ ਕਿਹੜੀ ਖੰਡੀ ਧੁਨੀ ਹੈ? ਐੜਾ, ਆਪਸ਼ਨ ਬੀ ਐੜੇ ਨੂੰ ਕੰਨਾ, ਆਪਸ਼ਨ ਸੀ ਈੜੀ, ਆਪਸ਼ਨ ਡੀ ਊੜਾ। ਤਾਂ ਇਸ ਦਾ ਆਨਸਰ ਆਏਗਾ ਐੜਾ। Option A is the right answer. ਅੱਗੇ 12 ਨੰਬਰ ਕੁਐਸਚਨ, ਖੰਡੀ ਧੁਨੀ ਕਿਸ ਲਈ ਵਰਤੀ ਜਾਂਦੀ ਹੈ? ਆਪਸ਼ਨ ਏ ਛੋਟਾ ਉਚਾਰਨ ਲਈ, ਆਪਸ਼ਨ ਬੀ ਲੰਬਾ ਉਚਾਰਨ ਲਈ, ਆਪਸ਼ਨ ਸੀ ਬਿਨਾਂ ਉਚਾਰਨ ਲਈ, ਆਪਸ਼ਨ ਡੀ ਸਵਰ ਜੋੜਨ ਲਈ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਏ ਛੋਟਾ ਉਚਾਰਨ ਲਈ। ਅੱਜ ਦਾ ਆਪਣਾ 13 ਨੰਬਰ ਕੁਐਸਚਨ, ਹੇਠ ਦਿੱਤਿਆਂ ਵਿੱਚੋਂ ਕਿਹੜੀ ਧੁਨੀ ਖੰਡੀ ਨਹੀਂ ਹੈ? ਆਪਸ਼ਨ ਏ ਐੜਾ, ਆਪਸ਼ਨ ਬੀ ਈੜੀ ਨੂੰ ਸਿਹਾਰੀ, ਆਪਸ਼ਨ ਸੀ ਊੜੇ ਨੂੰ ਦੁਲੈਂਕੜ, ਆਪਸ਼ਨ ਡੀ ਊੜੇ ਨੂੰ ਔਂਕੜ। ਤਾਂ ਆਪਸ਼ਨ ਸੀ ਜਿਹੜੀ ਕਿ ਖੰਡੀ ਧੁਨੀ ਨਹੀਂ ਹੈ।
ਅੱਗੇ ਅੱਜ ਦਾ, ਪੰਜਾਬੀ ਵਿੱਚ ਖੰਡੀ ਧੁਨੀ ਕਿੰਨੀਆਂ ਹੁੰਦੀਆਂ ਹਨ? ਤਾਂ option C is the right answer, 10। Question number 15, ਈੜੀ ਨੂੰ ਸਿਹਾਰੀ ਖੰਡੀ ਧੁਨੀ ਹੈ ਜਾਂ ਦੀਰਘ? ਤਾਂ ਇਹ ਹੈ ਖੰਡੀ ਧੁਨੀ। ਅੱਜ ਦਾ ਆਪਣਾ 16 ਨੰਬਰ ਕੁਐਸਚਨ, ਐੜੇ ਨੂੰ ਕੰਨਾ ਕਿਸ ਕਿਸਮ ਦੀ ਧੁਨੀ ਹੈ? ਤਾਂ ਇਹ ਆਪਸ਼ਨ ਏ ਅਖੰਡੀ ਧੁਨੀ ਹੈ। ਕੁਐਸਚਨ ਨੰਬਰ 17, ਹੇਠ ਦਿੱਤਿਆਂ ਵਿੱਚੋਂ ਕਿਹੜੀ ਅਖੰਡੀ ਧੁਨੀ ਹੈ? ਆਪਸ਼ਨ ਏ ਈੜੀ ਨੂੰ ਬਿਹਾਰੀ, ਆਪਸ਼ਨ ਬੀ ਈੜੀ ਨੂੰ ਸਿਹਾਰੀ, ਆਪਸ਼ਨ ਸੀ ਐੜਾ, ਆਪਸ਼ਨ ਡੀ ਊੜਾ। ਤਾਂ ਆਪਸ਼ਨ ਏ ਇਸ ਦਾ ਸਹੀ ਉੱਤਰ ਹੈ। ਅੱਜ ਦਾ ਆਪਣਾ 18ਵਾਂ ਕੁਐਸਚਨ, ਅਖੰਡੀ ਅਤੇ ਖੰਡੀ ਵਿੱਚ ਕੀ ਅੰਤਰ ਹੁੰਦਾ ਹੈ? ਉਚਾਰਨ ਸਮਾਂ, ਅੱਖਰ, ਅਰਥ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਸ ਦਾ ਸਹੀ ਆਨਸਰ ਹੈ ਉਚਾਰਨ ਸਮਾਂ। ਅੱਜ ਦਾ ਆਪਣਾ 19 ਨੰਬਰ ਕੁਐਸਚਨ, ਊੜਾ ਕਿਹੜੀ ਧੁਨੀ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਅਖੰਡੀ ਧੁਨੀ। ਇਸ ਤਰ੍ਹਾਂ ਅੱਜ ਦਾ ਆਪਣਾ 20 ਨੰਬਰ ਕੁਐਸਚਨ, ਅਖੰਡੀ ਧੁਨੀਆਂ ਕਿਵੇਂ ਉਚਾਰਨ ਕੀਤੀਆਂ ਜਾਂਦੀਆਂ ਹਨ? ਆਪਸ਼ਨ ਏ ਲੰਮੇ ਸਮੇਂ ਲਈ, ਆਪਸ਼ਨ ਬੀ ਛੋਟੇ ਸਮੇਂ ਲਈ, ਆਪਸ਼ਨ ਸੀ ਬਿਨਾਂ ਸਮੇਂ ਲਈ, ਆਪਸ਼ਨ ਡੀ ਬਦਲੀ ਲਈ। ਤਾਂ ਇਸ ਦਾ ਸਹੀ ਉੱਤਰ ਹੈ ਲੰਮੇ ਸਮੇਂ ਲਈ। ਇਸ ਤਰ੍ਹਾਂ ਅੱਜ ਦਾ ਆਪਣਾ 21 ਨੰਬਰ ਕੁਐਸਚਨ, ਈੜੀ ਨੂੰ ਲਾਂ ਕਿਹੜੀ ਧੁਨੀ ਹੈ? ਆਪਸ਼ਨ ਏ ਦੀਰਘ, ਆਪਸ਼ਨ ਬੀ ਲਘੂ, ਆਪਸ਼ਨ ਸੀ ਖੰਡੀ, ਆਪਸ਼ਨ ਡੀ ਅਖੰਡੀ। ਤਾਂ ਇਸ ਦਾ ਸਹੀ ਉੱਤਰ ਹੈ ਦੀਰਘ ਧੁਨੀ ਈੜੀ ਨੂੰ ਲਾਂ ਹੈ। ਇਸ ਤਰ੍ਹਾਂ ਆਪਣਾ ਅੱਜ ਦਾ 22 ਨੰਬਰ ਕੁਐਸਚਨ, 22 ਨੰਬਰ ਕੁਐਸਚਨ 'ਚ ਕੀ ਪੁੱਛਿਆ ਗਿਆ ਹੈ? ਐੜੇ ਨੂੰ ਕਨੌੜਾ ਦੀ ਧੁਨੀ ਕਿਹੜੀ ਹੈ? ਆਪਸ਼ਨ ਏ ਲਘੂ, ਆਪਸ਼ਨ ਬੀ ਦੀਰਘ, ਆਪਸ਼ਨ ਸੀ ਖੰਡੀ, ਆਪਸ਼ਨ ਡੀ ਅਖੰਡੀ। ਤਾਂ ਇਸ ਦਾ ਸਹੀ ਉੱਤਰ ਹੈ ਦੀਰਘ। ਅੱਜ ਦਾ ਆਪਣਾ 23 ਨੰਬਰ ਕੁਐਸਚਨ, ਦੀਰਘ ਧੁਨੀ ਕਿਵੇਂ ਉਚਾਰਨ ਕੀਤੀ ਜਾਂਦੀ ਹੈ? ਆਪਸ਼ਨ ਏ ਲੰਮਾ ਸਮਾਂ, ਆਪਸ਼ਨ ਬੀ ਛੋਟਾ ਸਮਾਂ, ਆਪਸ਼ਨ ਸੀ ਤੇਜ਼ੀ ਨਾਲ, ਆਪਸ਼ਨ ਡੀ ਬਿਨਾਂ ਉਚਾਰਨ। ਤਾਂ ਇਸ ਦਾ ਆਨਸਰ ਆਏਗਾ ਆਪਸ਼ਨ ਏ ਲੰਮਾ ਸਮਾਂ। ਹੇਠ ਦਿੱਤਿਆਂ ਵਿੱਚੋਂ ਕਿਹੜੀ ਦੀਰਘ ਧੁਨੀ ਨਹੀਂ ਹੈ? ਆਪਸ਼ਨ ਏ ਐੜੇ ਨੂੰ ਕੰਨਾ, ਆਪਸ਼ਨ ਬੀ ਈੜੀ ਨੂੰ ਬਿਹਾਰੀ, ਆਪਸ਼ਨ ਸੀ ਐੜਾ, ਆਪਸ਼ਨ ਡੀ ਊੜਾ। ਤਾਂ ਆਨਸਰ ਆਏਗਾ ਸੀ ਐੜਾ। ਅੱਜ ਦਾ ਆਪਣਾ 25 ਨੰਬਰ ਕੁਐਸਚਨ, ਦੀਰਘ ਧੁਨੀ ਅਤੇ ਅਖੰਡੀ ਧੁਨੀ ਵਿੱਚ ਕੀ ਅੰਤਰ ਹੁੰਦਾ ਹੈ? ਆਪਸ਼ਨ ਏ ਦੋਹੇਂ ਲੰਮੀਆਂ ਹੁੰਦੀਆਂ ਹਨ ਪਰ ਉਚਾਰਨ ਵਿੱਚ ਅੰਤਰ ਹੈ, ਕੋਈ ਅੰਤਰ ਨਹੀਂ। ਅਖੰਡੀ ਛੋਟੀ ਹੈ, ਦੀਰਘ ਲੰਬੀ ਹੈ। ਅਖੰਡੀ ਵਿਅੰਜਨ ਹੈ, ਦੀਰਘ ਸਵਰ ਹੈ। ਤਾਂ ਆਪਸ਼ਨ ਏ ਇਸ ਦਾ ਸਹੀ ਉੱਤਰ ਹੈ। ਅੱਜ ਦਾ ਆਪਣਾ 26 ਨੰਬਰ ਕੁਐਸਚਨ, ਊੜਾ ਧੁਨੀ ਕਿਸ ਕਿਸਮ ਦੀ ਧੁਨੀ ਹੈ? ਆਪਸ਼ਨ ਏ ਲਘੂ, ਆਪਸ਼ਨ ਬੀ ਦੀਰਘ, ਆਪਸ਼ਨ ਸੀ ਖੰਡੀ, ਆਪਸ਼ਨ ਡੀ ਅਖੰਡੀ। ਤਾਂ ਇਸ ਦਾ ਉੱਤਰ ਆਏਗਾ ਬੀ ਦੀਰਘ। ਅੱਗੇ ਅੱਜ ਦਾ ਆਪਣਾ 27 ਨੰਬਰ ਕੁਐਸਚਨ, ਐੜੇ ਨੂੰ ਦੁਲਾਵਾਂ ਸਵਰ, ਐੜੇ ਨੂੰ ਦੁਲਾਵਾਂ ਸਵਰ ਦੀ ਕਿਸ ਤਰ੍ਹਾਂ ਦੀ ਧੁਨੀ ਹੈ? ਆਪਸ਼ਨ ਬੀ ਇਹ ਇੱਕ ਦੀਰਘ ਧੁਨੀ ਹੈ। ਅੱਜ ਦਾ ਆਪਣਾ 28 ਨੰਬਰ ਕੁਐਸਚਨ, ਖੰਡੀ ਧੁਨੀ ਦੇ ਸਵਰ ਉਦਾਹਰਣ ਹਨ। ਆਪਸ਼ਨ ਏ ਐੜਾ, ਈੜੀ, ਊੜਾ। ਆਪਸ਼ਨ ਬੀ ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਊੜੇ ਨੂੰ ਊੜਾ ਖੁੱਲ੍ਹਾ। ਤਾਂ ਇਸ ਦਾ right answer option A is the right answer. ਅੱਜ ਦਾ 29 ਨੰਬਰ ਕੁਐਸਚਨ, ਅਖੰਡੀ ਧੁਨੀ ਦਾ ਸਵਰ ਉਦਾਹਰਣ ਹੈ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਏ। ਅੱਜ ਦਾ ਆਪਣਾ ਲਾਸਟ ਕੁਐਸਚਨ, ਲਘੂ ਅਤੇ ਦੀਰਘ ਸਵਰ ਵਿੱਚ ਕੀ ਫਰਕ ਹੈ? ਤਾਂ ਉਹੀ ਇਸ ਦਾ ਉਚਾਰਨ ਵਿੱਚ ਫਰਕ ਹੈ। ਹਾਂਜੀ, thank you. ਕਿਵੇਂ ਲੱਗੀ ਅੱਜ ਦੀ ਕਲਾਸ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਸ ਤਰ੍ਹਾਂ ਆਪਾਂ ਹੋਰ ਵੀ ਮਹੱਤਵਪੂਰਨ ਕੁਐਸਚਨ ਲੈ ਕੇ ਆਵਾਂਗੇ। ਠੀਕ।